ਅੱਜ ਉਹਨਾਂ ਨੂੰ ਆਪਣੇ ਪ੍ਰਦੇਸ਼ ਦੇ ਵਿੱਚ ਜੇ ਗਿਆਰਾਂ ਮੈਂਬਰੀ ਜਾਂ ਇੱਕੀ ਮੈਂਬਰੀ ਕਮੇਟੀ ਬਣਾਉਣੀ ਹੋਵੇ ਤਾਂ ਬੰਦੇ ਇੱਧਰੋਂ ਉੱਧਰੋਂ ਲਿਆ ਕੇ ਪੂਰੇ ਕਰਨੇ ਪੈਂਦੇ ਆ। ਗਿਆਰਾਂ ਮੈਂਬਰ, ਇੱਕੀ ਮੈਂਬਰ ਹੈ ਨਹੀਂ ਉਹਨਾਂ ਕੋਲੇ, ਕਿਉਂਕਿ ਉਹਨਾਂ ਨੇ ਲੁੱਟਿਆ ਪੰਜਾਬ ਨੂੰ, ਕੁੱਟਿਆ, ਧਰਮ ਦੇ ਨਾਂ ਤੇ ਲੋਕਾਂ ਨੂੰ ਭੜਕਾਇਆ, ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ, ਤੇ ਅੱਜ ਉਹ ਨਤੀਜੇ ਭੁਗਤ ਰਹੇ ਨੇ। ਆ ਰੰਗ ਬਰੰਗੀਆਂ ਪੱਗਾਂ, ਆ ਸੋਹਣੇ ਸੋਹਣੇ ਚਿਹਰੇ ਨੌਜਵਾਨਾਂ ਦੇ, ਬਜ਼ੁਰਗਾਂ ਦੇ ਚਿਹਰਿਆਂ ਤੇ ਲਾਲੀ, ਇਹ ਦੱਸਦੀ ਹੈ ਕਿ ਪੰਜਾਬ ਜਿਹੜਾ ਉਹ ਹੁਣ ਪੰਜਾਬ ਬਣਨ ਜਾ ਰਿਹਾ ਹੈ। ਕੋਈ ਕੈਲੀਫੋਰਨੀਆ, ਲੰਡਨ ਬਣਾਉਣ ਦੀ ਸਾਨੂੰ ਜ਼ਰੂਰਤ ਨਹੀਂ ਹੈ। ਕੱਲ ਸ਼ਾਮ ਨੂੰ ਅਸੀਂ ਇੱਕ ਫੰਕਸ਼ਨ ਸੀਗੇ ਮੋਹਾਲੀ, ਤੁਸੀਂ ਸਾਰਿਆਂ ਨੇ ਮੀਡੀਆ 'ਚ ਦੇਖਿਆ ਹੋਣਾ। ਕੋਈ ਛੋਟੀ ਮੋਟੀ ਗੱਲ ਨਹੀਂ ਸੀ। ਚਾਰ ਸਾਲਾਂ ਬਾਅਦ ਇੱਕ ਸਰਵੇ ਹੁੰਦਾ, ਜਿਵੇਂ ਓਲੰਪਿਕ ਆਉਂਦੀ ਹੈ ਨਾ ਚਾਰ ਸਾਲ ਬਾਅਦ, ਜਿਹੜੇ ਖਿਡਾਰੀ ਆ ਚਾਰ ਸਾਲ ਤਿਆਰੀ ਕਰਦੇ ਆ, ਰਿਜ਼ਲਟ ਦਸ ਸਕਿੰਟ 'ਚ ਆ ਜਾਂਦਾ। ਸੌ ਮੀਟਰ ਦੀ ਜਿਹੜੀ ਰੇਸ ਹੈ ਦਸ ਸਕਿੰਟ ਤੋਂ ਥੱਲੇ ਥੱਲੇ ਹੈ। ਚਾਰ ਸਾਲ ਦੀ ਤਿਆਰੀ, ਉਹਦਾ ਰਿਜ਼ਲਟ ਦਸ ਸਕਿੰਟਾਂ ਦੇ ਵਿੱਚ ਆਉਂਦਾ ਹੈ। ਕਿੰਨਾ ਕੰਸੰਟਰੇਸ਼ਨ ਕਰਨੀ ਪੈਂਦੀ ਹੋਣੀ, ਕਿੰਨਾ ਧਿਆਨ ਲਾਉਣਾ ਪੈਂਦਾ ਹੋਣਾ। ਚਾਰ ਸਾਲਾਂ ਬਾਅਦ ਇੱਕ ਸਰਵੇ ਹੁੰਦਾ ਭਾਰਤ ਦਾ, ਤੀਸਰੀ ਕਲਾਸ, ਪੰਜਵੀਂ ਕਲਾਸ ਤੇ ਨੌਵੀਂ ਕਲਾਸ ਦਾ। ਅਠਾਈ ਹਜ਼ਾਰ ਬੱਚੇ ਨੇ ਪਾਰਟਿਸਿਪੇਟ ਕੀਤਾ ਪੰਜਾਬ ਵੱਲੋਂ। ਅਠਾਈ ਹਜ਼ਾਰ ਬੱਚੇ ਨੇ ਪਾਰਟਿਸਿਪੇਟ ਕੀਤਾ ਮੈਥ ਦੇ ਵਿੱਚ, ਬਾਇਓਲੋਜੀ ਦੇ ਵਿੱਚ, ਕੈਮਿਸਟਰੀ ਦੇ ਵਿੱਚ, ਵੱਖ-ਵੱਖ ਵਿਸ਼ਿਆਂ 'ਚ। ਦੋ ਹਜ਼ਾਰ ਸਤਾਰਾਂ 'ਚ ਪੰਜਾਬ ਉਨੱਤੀਵੇਂ ਨੰਬਰ ਤੇ ਆਇਆ ਸੀਗਾ ਜੀ। ਐਨੇ ਤਾਂ ਸੂਬੇ ਵੀ ਨਹੀਂ ਹੈਗੇ ਆਪਣੇ, ਮਤਲਬ ਚੰਡੀਗੜ੍ਹ, ਗੋਆ, ਦਮਨ ਦੀਵ ਜਿਹੜੇ ਯੂਟੀ ਨੇ, ਕੇਂਦਰੀ ਸ਼ਾਸਿਤ ਪ੍ਰਦੇਸ਼ ਨੇ, ਉਹਨਾਂ ਤੋਂ ਵੀ ਪਿੱਛੇ ਸੀਗੇ ਜੀ। ਤੇ ਮੈਂ ਵਧਾਈ ਦਿੰਨਾ ਪੰਜਾਬ ਦੇ ਉਹਨਾਂ ਹੋਣਹਾਰ ਟੀਚਰਾਂ ਨੂੰ, ਵਧਾਈ ਦਿੰਨਾ ਉਹਨਾਂ ਪ੍ਰਿੰਸੀਪਲਸ ਨੂੰ, ਵਧਾਈ ਦਿੰਨਾ ਸਾਡੇ ਕੈਬਨਿਟ ਦੇ ਮਿਨਿਸਟਰਸ ਨੂੰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਵਧਾਈ ਦਿੰਦਾ ਮੈਂ ਮਨੀਸ਼ ਸਿਸੋਦੀਆ ਜੀ ਨੂੰ, ਜਿਨ੍ਹਾਂ ਨੇ ਆਪਣਾ ਤਜਰਬਾ ਦਿੱਲੀ ਵਾਲਾ ਇੱਥੇ ਲਾਗੂ ਕੀਤਾ। ਇਸ ਵਾਰ ਪੰਜਾਬ ਸਾਰੀਆਂ ਕੈਟਾਗਰੀ ਚੋਂ ਤੇ ਓਵਰਆਲ ਦੇ ਵਿੱਚੋਂ ਨੰਬਰ ਇੱਕ ਆਇਆ ਜੀ। ਤੇ ਮੈਂ ਕੇਜਰੀਵਾਲ ਸਾਹਿਬ ਮੈਨੂੰ ਪੁੱਛ ਰਹੇ ਸੀ ਕਿ ਇਹਦਾ ਪੰਜਾਬੀਆਂ ਨੂੰ ਪਤਾ ਹੈ ਕਿ ਆਪਾਂ ਨੰਬਰ ਇੱਕ ਆਏ ਆ? ਮੈਂ ਕਿਹਾ ਜੀ ਬਾਕੀ ਪਤਾ ਹੋਵੇ ਨਾ ਹੋਵੇ, ਸਾਨੂੰ ਇੰਨਾ ਪਤਾ ਹੈ ਵੀ ਨੰਬਰ ਇੱਕ ਆਏ ਆ ਬਸ। ਸਾਨੂੰ ਤਾਂ ਨੰਬਰ ਇੱਕ ਆਉਣਾ ਹੀ ਚੰਗਾ ਲੱਗਦਾ ਜੀ। ਅਸੀਂ ਕੁਰਬਾਨੀਆਂ 'ਚ ਨੰਬਰ ਇੱਕ ਆ। ਅਸੀਂ ਦੇਸ਼ ਦੇ ਅਨਾਜ ਭੰਡਾਰ ਭਰਨ 'ਚ ਨੰਬਰ ਇੱਕ ਆ। ਅਸੀਂ ਆਜ਼ਾਦੀ ਨੂੰ ਬਚਾਉਣ ਵਾਸਤੇ ਫਿਰ ਕੁਰਬਾਨੀਆਂ 'ਚ ਨੰਬਰ ਇੱਕ ਆ। ਸਾਨੂੰ ਨੰਬਰ ਇੱਕ ਤੋਂ ਬਿਨਾਂ ਹੋਰ ਕੋਈ ਪੋਜੀਸ਼ਨ ਪਸੰਦ ਹੈ ਨਹੀਂ ਸਰ। ਅੱਜ ਮੇਰੇ ਕੈਬਨਿਟ ਦੇ ਸਾਥੀ ਬੈਠੇ ਨੇ, ਅਮਨ ਅਰੋੜਾ ਜੀ ਪ੍ਰਧਾਨ ਨੇ, ਸ਼ਹੀਦ ਊਧਮ ਸਿੰਘ ਦੀ ਧਰਤੀ ਤੋਂ ਆਉਂਦੇ ਨੇ। ਬਾਈ ਸਾਲਾਂ ਬਾਅਦ ਜਿਹਨੇ ਬਾਈ ਸਾਲ ਅੱਗ ਬਾਲ ਕੇ ਰੱਖੀ ਜੀ, ਬਾਈ ਸਾਲ ਜਾ ਕੇ ਕੈਂਗਸਟਨ ਹਾਲ ਦੇ ਵਿੱਚ ਬਦਲਾ ਲਿਆ ਸੀ ਜਲਿਆਂ ਵਾਲੇ ਬਾਗ ਦਾ। ਅੱਜ ਉਹ ਪਾਰਟੀ ਦੇ ਪ੍ਰਧਾਨ ਨੇ। ਕੁਦਰਤ ਦੇਖੋ, ਸੰਜੋਗ ਦੇਖੋ, ਬਾਈ ਸਾਲਾਂ ਬਾਅਦ ਕੈਂਗਸਟਨ ਹਾਲ ਦੇ ਵਿੱਚ ਸ਼ਹੀਦ ਊਧਮ ਸਿੰਘ ਨੇ ਬਦਲਾ ਲਿਆ ਜਲਿਆਂ ਵਾਲੇ ਬਾਗ ਦਾ, ਤੇ ਅੱਜ ਉਸ ਧਰਤੀ ਦਾ ਜੰਪਲ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੈ। ਤੇ ਜਿਨ੍ਹਾਂ ਨੇ ਉੱਨੀ ਸੌ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂ ਵਾਲੇ ਬਾਗ ਦੇ ਕਾਤਲ ਨੂੰ ਸ਼ਾਮ ਨੂੰ ਰੋਟੀ ਖਵਾਈ ਸੀ, ਉਹ ਨਾਭੇ ਜੇਲ੍ਹ 'ਚ ਹੈ ਜੀ।
ਕਬੀਰਾ ਤੇਰੀ ਝੋਪੜੀ ਗਲ ਕਟਿਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਇੱਥੇ ਹੀ ਨਰਕ ਸੁਰਗ ਹੈ, ਇੱਥੇ ਹੀ, ਇੱਥੇ ਹੀ ਨਰਕ ਸੁਰਗ ਹੈ। ਕਾਤਲਾਂ ਨੂੰ ਰੋਟੀਆਂ ਖਵਾਉਣ ਵਾਲੇ, ਉਹਨਾਂ ਨਾਲ ਮਹਿਫਲਾਂ ਲਾਉਣ ਵਾਲੇ, ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ, ਬਾਅਦ 'ਚ ਚਿੱਟੇ ਦੀਆਂ ਗੋਲੀਆਂ ਨਾਲ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ, ਲੱਗਦਾ ਵੀ ਬਚ ਜਾਣਗੇ। ਦੇਰੀ ਹੋ ਸਕਦੀ ਹੈ, ਕਾਨੂੰਨੀ ਕਾਰਵਾਈ 'ਚ ਦੇਰੀ ਹੋ ਸਕਦੀ ਹੈ, ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋਹੜ ਥੱਲੇ ਪੈਣਾ, ਆਉਣਾ ਤਾਂ ਉੱਥੇ ਹੀ ਪੈਣਾ। ਸੋ ਵੀਰੋ, ਇਹ ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ। ਮੇਰੇ ਮੰਤਰੀ ਸਾਹਿਬ ਬੈਠੇ ਨੇ, ਸੋਹਨ ਸਾਹਿਬ ਬੈਠੇ ਨੇ, ਮੁੰਡੀਆ ਸਾਹਿਬ ਬੈਠੇ ਨੇ। ਬਟਾਲੇ ਤੋਂ ਸ਼ੈਰੀ ਕਲਸੀ, ਮੈਨੂੰ ਯਾਦ ਹੈ ਜਦੋਂ ਦੋ ਹਜ਼ਾਰ ਚੌਦਾਂ ਦੀ ਇਲੈਕਸ਼ਨ ਲੜਦੇ ਸੀ ਤਾਂ ਸ਼ੈਰੀ ਕਲਸੀ ਮੋਟਰਸਾਈਕਲ ਗੱਡੀ ਦੇ ਅੱਗੇ ਲਾਉਂਦਾ ਹੁੰਦਾ ਸੀ ਤੇ ਮੈਂ ਮੈਸੇਜ ਭੇਜਦਾ ਹੁੰਦਾ ਸੀ, ਆਹ ਜਵਾਕ ਜੇ ਨੂੰ ਕਹਿ ਦਿਓ ਯਾਰ ਹੈਲਮਟ ਤਾਂ ਲੈ ਲੈ, ਡਿੱਗ ਨਾ ਪਵੇ ਇਹ ਕਿਤੇ। ਅੱਜ ਐਮਐਲਏ ਵੀ ਹੈ, ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਵੀ ਹੈ, ਆਮ ਆਦਮੀ ਪਾਰਟੀ ਹੈ। ਚੱਬੇਵਾਲ ਸਾਹਿਬ ਬੈਠੇ ਨੇ, ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਦੇ ਮੈਂਬਰ ਨੇ, ਔਰ ਸਭ ਤੋਂ ਵੱਡੀ ਗੱਲ ਜਿਨ੍ਹਾਂ ਦੀ ਭੂਰੀ ਤੇ ਇਕੱਠ ਹੈ, ਆਪਾਂ ਕਹਿੰਦੇ ਸਾਧ ਦੀ ਭੂਰੀ ਤੇ ਇਕੱਠ ਹੈ, ਸੰਜੀਵ ਅਰੋੜਾ ਜੀ ਬੈਠੇ ਨੇ, ਜਿਨ੍ਹਾਂ ਨੂੰ ਮਿਨਿਸਟਰ ਬਣਾ ਕੇ ਤੁਹਾਡੇ ਸਾਹਮਣੇ ਅੱਜ ਪਹਿਲੀ ਵਾਰ ਪੇਸ਼ ਕਰਕੇ ਰੱਖ। ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। ਆਮ ਆਦਮੀ ਪਾਰਟੀ ਜੋ ਕਰ ਨਹੀਂ ਸਕਦੀ ਉਹ ਕਹਿੰਦੀ ਹੋਈ ਨਹੀਂ। ਕੇਜਰੀਵਾਲ ਸਾਹਿਬ ਨੇ ਇਹੀ ਗੱਲ ਸਿਖਾਈ ਹੈ, ਪੰਜ ਕੰਮ ਕਹੋਗੇ, ਚਾਰ ਕਰੋਗੇ, ਲੋਕ ਘਾਟ ਘਾਟ ਕੱਢਣਗੇ ਵੀ ਯਾਰ ਇੱਕ ਘੱਟ ਕੀਤਾ। ਚਾਰ ਕਹਿ ਲੋ, ਪੰਜ ਕਰ ਦੋ, ਲੋਕ ਕਹਿਣਗੇ ਆਹ ਤਾਂ ਕਿਹਾ ਵੀ ਨਹੀਂ ਸੀ ਯਾਰ, ਫਿਰ ਵੀ ਕਰਤਾ। ਵੱਧ ਕੰਮ ਕਰ। ਇਹਨਾਂ ਨੂੰ ਕੀ ਹੋਇਆ, ਹੁਣ ਤੱਕ ਸੱਤਰ ਸਾਲ ਹੋ ਗਏ ਜੀ, ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਹਜੇ ਤੱਕ। ਛੱਪੜ, ਟੋਬੇ, ਸ਼ਮਸ਼ਾਨ ਘਾਟ ਇੱਥੇ ਹੀ ਰੱਖਿਆ ਸਾਨੂੰ ਤਾਂ, ਇੱਧਰ ਉੱਧਰ ਜਾਣ ਹੀ ਨਹੀਂ ਦਿੰਦੇ।